ਵੋਟਾਂ ਦਾ ਸਮਾਂ ਹੈ ਤੇ ਵੱਖ-ਵੱਖ ਪਾਰਟੀਆਂ ਲੋਕ ਸਭਾ ਚੋਣਾਂ ਲੜ ਰਹੀਆਂ ਨੇ। ਫਿਰੋਜ਼ਪੁਰ ਲੋਕ ਸਭਾ ਤੋਂ GURUHARSAHAI ਦੇ ਵਿੱਚ ਮੌਜੂਦ ਹੈਗੇ ਆ ਤੇ ਕਈਆਂ ਪਾਰਟੀਆਂ ਦੇ ਵੱਡੇ ਦਾਅਵੇ ਨੇ, ਅਸੀਂ ਵਿਕਾਸ ਕੀਤਾ ਸ਼ਹਿਰ ਦਾ, ਤੇ ਕਈ ਕਹਿੰਦੇ ਸਾਡੀ ਸਰਕਾਰ ਹੈ, ਅਸੀਂ ਵਿਕਾਸ ਕਰ ਰਹੇ ਹਾਂ, ਅ ਸਾਡਾ ਪ੍ਰਪੋਜ਼ਲਾਂ ਚੱਲ ਰਹੀਆਂ ਨੇ, ਸਾਡਾ ਬੜਾ ਕੁਝ ਚੱਲ ਰਿਹਾ ਹੈ। ਪਰ ਜਿਹੜਾ ਵਿਕਾਸ GURUHARSAHAI ਦੇ ਵਿੱਚ ਚੱਲ ਰਿਹਾ ਉਹ ਤੁਹਾਨੂੰ ਦਿਖਾਣੇ ਆ। ਅੱਜ ਇੱਕ ਅਜਿਹੀ ਤਸਵੀਰ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਆ, GURUHARSAHAI ਦੀਆਂ ਇਹ ਤਸਵੀਰਾਂ ਸਾਹਮਣੇ ਲੈ ਕੇ ਆਉਣ ਲੱਗੇ ਆ। ਇਹ ਤਸਵੀਰਾਂ ਹੈਰਾਨੀਜਨਕ ਵੀ ਨੇ ਤੇ ਖੁਲਾਸਾ ਇਹ ਕਰਨ ਲੱਗੇ ਆ। ਆਹ ਜਗ੍ਹਾ ਕਿੱਥੇ ਖੜੇ ਆ ਅਸੀਂ? ਦਾਣਾ ਮੰਡੀ ਤੇ ਖੜੇ ਆ, ਉਸ ਗੇਟ ਤੇ ਜਿਸ ਗੇਟ ਤੋਂ ਗੱਡੀਆਂ ਲੰਘ ਕੇ ਤੇ ਇੱਧਰ ਸਪੈਸ਼ਲ ਲੱਗੀ ਹੋਈ ਹੈ ਗੱਡੀ, ਸਪੈਸ਼ਲ ਜਿਹੜੀ ਹੈ ਲੋਡ ਹੋ ਰਹੀ ਹੈ, ਕਣਕ ਜਿਹੜੀ ਲੋਡ ਹੋ ਰਹੀ ਹੈ ਇਹ ਸਪੈਸ਼ਲ ਗੱਡੀ ਦੇ ਵਿੱਚ। ਤੇ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਵੀ ਇਸੇ ਤਰ੍ਹਾਂ ਸਪੈਸ਼ਲ ਲੱਗੀ ਹੋਈ ਸੀ ਤੇ ਐਡੇ ਐਡੇ ਵੱਡੇ ਜਿਹੜੇ ਇੱਥੇ ਖੱਡੇ ਬਣੇ ਹੋਏ ਨੇ, ਜਿਹੜੀਆਂ ਵਿਕਾਸ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਖੱਡੇ ਦਿਖਾ ਦਿੰਦਾ ਤਸਵੀਰਾਂ ਦੇ ਵਿੱਚ। ਇੱਥੇ ਤਿੰਨ ਦਿਨ ਪਹਿਲਾਂ ਵੀ ਸਪੈਸ਼ਲ ਲੱਗੀ ਸੀ, ਇੱਕ ਛੋਟੀ ਬੱਚੀ, ਗਰੀਬ ਪ੍ਰਵਾਸੀ ਪਰਿਵਾਰ ਦੀ ਬੱਚੀ ਟਰੱਕ ਦੇ ਹੇਠਾਂ ਆ ਜਾਂਦੀ ਹੈ ਇਸੇ ਜਗ੍ਹਾ ਤੇ, ਇਸੇ ਜਗ੍ਹਾ ਤੇ ਥੱਲੇ ਆਉਂਦੀ ਹੈ। ਕੋਈ ਕਾਰਵਾਈ ਨਹੀਂ ਹੁੰਦੀ, ਪਰਿਵਾਰ ਨੂੰ ਕਿਸੇ ਤਰੀਕੇ ਮਨਾ ਲਿਆ ਜਾਂਦਾ ਹੈ। ਪਰ ਅੱਜ ਹਾਲਾਤ ਇਹ ਨੇ, ਕੱਟਾ ਹੀ ਕੱਟਾ ਤੁਹਾਨੂੰ ਚਾਰ ਚੁਫੇਰੇ ਦਿਖਾਈ ਦੇ ਰਿਹਾ। ਰੇਲਵੇ ਬਸਤੀ ਨੂੰ ਜਾਣ ਵਾਲੀ ਸੜਕ ਹੈ, ਇਧਰੋਂ ਦਾਣਾ ਮੰਡੀ ਤੋਂ ਕ੍ਰੋਸਿੰਗ ਹੁੰਦੀ ਹੈ, ਸਾਹਮਣੇ ਗਡਾਊਨ ਨੇ ਜਿੱਥੋਂ ਮਾਲ ਨਿਕਲ ਕੇ ਜਾ ਰਿਹਾ, ਜਿੱਥੋਂ ਕਣਕ ਨਿਕਲ ਕੇ ਜਾ ਰਹੀ ਹੈ। ਸਭ ਤੋਂ ਪਹਿਲੇ ਉਸ ਲੜਕੀ ਦੀ ਮਾਤਾ ਨਾਲ ਮਿਲਾਉਂਦੇ ਹੈਗੇ ਆ। ਕੀ ਨਾਮ ਹੈ ਆਪਣਾ?
ਮੇਰਾ ਨਾਮ ਪੂਜਾ ਹੈ।
ਪੂਜਾ, ਕੀ ਹੋਇਆ ਸੀ ਤਿੰਨ ਦਿਨ ਪਹਿਲੇ ਤੇ?
ਇੱਥੇ ਨਾ ਮੇਰਾ ਜਵਾਕ ਰੇਹੜੀ ਟੱਪਦਾ ਸੀ ਤੇ ਰੇਹੜੀ ਟੱਪ ਕੇ ਨਾ ਉਹ ਗੱਡੇ ਵਾਲੇ ਨੇ ਪਿੱਛੇ ਕਹੇ ਸੀ ਕਿ ਰੁਕ ਜਾ, ਮੇਰੀ ਲੜਕੀ ਵੀ ਥਾ ਛੋਟਾ ਛੋਟਾ।
ਹੂੰ ਹੂੰ
मेरा छोटी वाली वो वो ਗ- वो ਗੱਡੀ टूटा हुआ है वहाँ पर।
ਹੂੰ
ਉਹ ਗੱਡੀ ਵੀ ਟੁੱਟਾ ਪਿਆ।
ਹੂੰ।
ਤੇ ਇੱਥੇ ਮੇਰੇ ਗੁੱਡੀਆ ਥੱਲੇ ਨੱਪ ਕੇ ਨਾ ਟਮਾਟਰ ਵੀ ਹੈਗਾ ਸੀ, ਸਾਰੇ ਥੱਲੇ ਡੇਗ ਪਿਆ ਸੀ।
ਹੂੰ। ਸਬਜ਼ੀ ਲੈ ਕੇ ਆ ਰਹੀ ਸੀ?
ਹਾਂ, ਸਬਜ਼ੀ ਲੈ ਕੇ ਆਂਦਾ ਪਿਆ ਸੀ।
ਇਸੇ ਖੱਡੇ 'ਚ ਗੱਡੀ ਵੱਜੀ ਤੇ ਇੱਥੇ ਥੱਲੇ ਆ ਗਈ?
ਆ ਇੱਥੇ ਥੱਲੇ ਆ ਗਿਆ।
ਇੱਥੇ ਥੱਲੇ ਆ ਗਈ। ਉਸ ਤੋਂ ਬਾਅਦ ਕੀ ਹੋਇਆ?
ਹਾਂ, ਹੋਰ ਕੁਛ ਕੁਛ ਨਹੀਂ ਹੋਇਆ।
ਕੋਈ ਕਾਰਵਾਈ ਹੋਈ? ਹੂੰ
ਬਸ ਉਹ ਪੈਸੇ ਪੂਸੇ ਦੇ ਦਿੱਤਾ ਜਮਾ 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 ਕਰ ਦਿੱਤੀ, ਕਰਾ ਦਿੱਤਾ।
ਤੁਹਾਨੂੰ ਪੈਸੇ ਦੇ ਦਿੱਤੇ? ਮੂੰਹ ਬੰਦ ਕਰਾਤਾ ਪੈਸੇ ਦੇ ਕੇ, ਬੋਲਣਾ ਨਹੀਂ?
ਨਹੀਂ, ਬੋਲਣਾ ਨਹੀਂ, ਸਾਰੇ ਕੋਈ ਆ ਕੇ ਨਾ ਫਿਰ ਨਹੀਂ ਕੀਤਾ ਹੈ।
ਹੂੰ ਤੇ ਪਰ ਇਹਦਾ ਹੱਲ ਨਹੀਂ ਹੋਇਆ, ਤੁਹਾਡਾ ਕਹਿਣ ਦਾ ਮਕਸਦ ਇਹ ਹੈ?
ਹਾਂ।
ਬਿਲਕੁਲ ਜੀ, ਹੱਲ ਨਹੀਂ ਹੋਇਆ। ਆਹ ਦੇਖ ਲਓ ਤਸਵੀਰ ਜਿਹੜੀ ਤੁਹਾਨੂੰ ਉਹ ਦਿਖਾ ਦਿੰਨੇ ਆ। ਇੱਥੇ ਮਹੱਲਾ ਵਾਸੀ ਮੌਜੂਦ ਹੈਗੇ ਆ, ਗੱਲਬਾਤ ਕਰ ਲੈਂਦੇ ਆ। ਪਹਿਲਾਂ ਮਹੱਲੇ ਵਾਲਿਆਂ ਨਾਲ ਗੱਲ ਕਰਦੇ ਆ। ਬਾਈ, ਕੀ ਦਿੱਕਤ ਆ ਰਹੀ ਹੈ?
ਜਨਾਬ ਜੀ, ਪਹਿਲਾਂ ਤਾਂ ਗੁਰੂ ਸਾਹਿਬ ਟੀਮ ਦਾ ਧੰਨਵਾਦ ਜੋ ਇੱਥੇ ਪਹੁੰਚੇ ਨੇ। ਸਾਰਿਆਂ ਨਾਲੋਂ ਵੱਡੀ ਗੱਲ ਇਹ ਦਿੱਕਤ ਇਹ ਆ ਰਹੀ, ਛੋਟੇ ਛੋਟੇ ਬੱਚੇ ਸਕੂਲ ਜਾਂਦੇ ਨੇ, ਉਸ ਟਾਈਮ ਹੀ ਇੱਥੋਂ ਲੰਘਣਾ ਬੜੀ ਦਿੱਕਤ ਹੈ। ਟਰੱਕ ਲੰਘਦੇ ਆ ਜੀ, ਤੁਹਾਡੇ ਸਾਹਮਣੇ ਕਿੰਨੀ ਧੂੜ ਉੱਡ ਰਹੀ, ਜਿਹਦੇ ਨਾਲ ਸਾਹ ਦੀਆਂ ਬਿਮਾਰੀਆਂ, ਹੋਰ ਇਨਫੈਕਸ਼ਨ। ਤੇ ਉਧਰਲੀ ਸਾਈਡ ਤੁਸੀਂ ਪਾਣੀ ਦੇਖੋ ਕਿੰਨਾ ਗੰਦਾ ਖੜਾ ਹੈ ਜੀ।
ਹੂੰ
ਇਹ ਮੇਨ ਰਸਤਾ ਹੈ ਜੀ ਜਿਹੜਾ ਸਾਰੇ ਬਾਜ਼ਾਰ ਨੂੰ ਜਾਣ ਵਾਲਾ, ਜਵਾਇ ਸਿੰਘ ਪਿੰਡ, ਮੱਘਰ ਸਿੰਘ ਵਾਲਾ ਪਿੰਡ, ਰੇਲਵੇ ਬਸਤੀ, ਟਿੱਬੇ ਵਾਲੀ ਬਸਤੀ, ਨਾਲ ਪੰਜ ਪਿੰਡ ਹੋਰ ਲੱਗਦੇ ਆ ਜੀ। ਇੱਕੋ ਰਸਤਾ ਜਾਣ ਵਾਲਾ, ਉਹ ਵੀ ਨਹੀਂ ਸੇਫ। ਤੁਹਾਡੇ ਸਾਹਮਣੇ ਕਿੰਨੇ ਦੇ ਖੱਡੇ ਆ ਜੀ। ਸਾਰੀ ਪ੍ਰੋਬਲਮ ਇੱਥੋਂ ਸ਼ੁਰੂ ਹੁੰਦੀ ਹੈ ਜੀ।
ਹੂੰ
ਕੋਈ ਡਿੱਗ ਗਿਆ ਤਾਂ ਇਹਨਾਂ ਦੀ ਬੱਚੀ ਥੋੜ੍ਹੇ ਦਿਨ ਪਹਿਲਾਂ ਇੱਥੇ ਪੂਰੀ ਹੋਈ ਹੈ ਜੀ, ਮਤਲਬ ਟਰੱਕ ਦੀ ਚਪੇਟ 'ਚ ਆਉਣ ਕਰਕੇ, ਲਪੇਟ 'ਚ।
ਹੂੰ ਹੂੰ
ਤੇ ਇਹਦੇ ਕਰਕੇ ਬੜੇ ਹੀ ਹਾਦਸਿਆਂ ਨਾਲ ਹਾਦਸੇ ਹੁੰਦੇ ਨੇ ਇਹਦੇ ਨਾਲ, ਜਿੰਨਾ ਪੂਰੀ ਦਿੱਕਤ ਆਉਂਦੀ ਪੂਰੇ ਏਰੀਏ ਦੇ ਲੋਕਾਂ ਨੂੰ। ਰੋਜ਼ ਲੰਘਣਾ, ਮਿੱਟੀ, ਪੂਰਾ ਮੂੰਹ ਲਿਬੜਿਆ ਜਾਂਦਾ ਜੀ, ਸਾਰਾ ਕੁਛ ਇੱਥੇ ਫੁੱਲ ਦਿੱਕਤ ਹੈ ਜੀ। ਉਧਰੋਂ ਰਸਤਾ ਦੇਖੋ ਜੀ ਤੁਸੀਂ, ਉਧਰੋਂ ਵੀ ਸਾਰਾ ਟੁੱਟਿਆ ਹੈ। ਇੱਥੋਂ ਵੱਡੇ ਵੱਡੇ ਲੀਡਰ ਆਪਦੀਆਂ ਗੱਡੀਆਂ 'ਚ ਤਾਂ ਲੰਘ ਜਾਂਦੇ ਨੇ, ਪਰ ਗਰੀਬ ਦੀ ਕੋਈ ਨਹੀਂ ਸੁਣਦਾ ਜੀ ਇੱਥੇ।
ਅੱਛਾ, ਵੋਟਾਂ ਆ ਗਈਆਂ, ਹਰੇਕ ਲੀਡਰ ਇਹ ਗੱਲ ਕਹਿੰਦਾ ਵਿਕਾਸ ਕਰਤਾ, ਵਿਕਾਸ ਕਰਾਂਗੇ। ਇਹ ਵਿਕਾਸ ਦੀ ਪੋਲ ਖੋਲ।
ਵਿਕਾਸ ਤੁਸੀਂ ਦੇਖੋ ਸਤਪਾਲ ਜੀ, ਸਾਰਿਆਂ ਨਾਲੋਂ ਪਹਿਲੀ ਵੱਡੀ ਗੱਲ ਹੈ ਜੀ, ਇਹ ਸੜਕ ਪਿੱਛੇ ਜੀ ਬਣੀ ਤੇ ਠੇਕੇਦਾਰ ਨੇ ਕੀ ਮਟੀਰੀਅਲ ਯੂਜ਼ ਕੀਤਾ ਹੋਵੇਗਾ? ਆਹ ਪੈਪਾਂ ਵੀ ਟੁੱਟੀਆਂ ਪਈਆਂ ਤੁਹਾਡੇ ਕੋਲ, ਅੰਦਰ ਦਾ ਹਾਲ ਵੇਖੋ ਜੀ। ਉਹ ਤੁਸੀਂ ਉਧਰ ਨੂੰ ਮਾਰੋ, ਉਹ ਸਾਰੀ ਸੜਕ ਟੁੱਟੀ ਪਈ ਜੀ। ਇਹ ਪਿੱਛੇ ਜਿਹੜੇ ਟੈਂਡਰ ਪਾਸ ਹੋਏ ਸੀ, ਉਹਦੇ ਵਿੱਚ ਹਾਲਾਤ ਤੁਸੀਂ ਦੇਖ ਲਓ, ਸਾਰੀ ਟੁੱਟੀ ਪਈ ਸੜਕ।
ਤੁਸੀਂ ਕਹਿੰਦੇ ਹੋ ਘਪਲੇਬਾਜ਼ੀ ਹੋ ਗਈ ਇਸ ਕੰਮ ਦੇ ਵਿੱਚ?
ਕੁਛ ਨਾ ਕੁਛ ਤਾਂ ਹੋਇਆ ਜੀ, ਤਾਂ ਹੀ ਇਹ ਸਾਰਾ ਸੜਕ ਟੁੱਟ ਕਿਵੇਂ ਗਈ ਇੰਨੀ ਛੇਤੀ?
ਅੱਛਾ, ਬਸਤੀ ਦੇ ਲੋਕਾਂ ਨੂੰ ਕੀ ਪਰੇਸ਼ਾਨੀ ਹੋ ਰਹੀ? ਬਾਈ ਜੀ, ਇਸੇ ਬਸਤੀ ਦੇ ਹੋ?
ਹਾਂਜੀ ਹਾਂਜੀ।
ਹਾਂ, ਕੀ ਪਰੇਸ਼ਾਨੀ?
ਪਿੰਡ ਜਵਾਈ ਸਿੰਘ ਵਾਲਾ ਜੀ ਸਾਡਾ ਜੀ।
ਹਾਂਜੀ, ਜਵਾਈ ਸਿੰਘ ਵਾਲਾ।
ਹਾਂਜੀ, ਇੱਥੇ ਬਹੁਤ ਜ਼ਿਆਦਾ ਦਿੱਕਤ ਜੀ, ਸਵੇਰੇ ਸ਼ਾਮ ਲੰਘੀਦਾ ਤੇ ਬਹੁਤ ਬੁਰੇ ਹਾਲ ਨੇ। ਜਦੋਂ ਵੀ ਇੱਥੋਂ ਲੰਘੀਦਾ ਤੇ ਪਰੇਸ਼ਾਨੀ ਬਹੁਤ ਆਉਂਦੀ ਹੈ, ਬਹੁਤ ਜ਼ਿਆਦਾ।
ਪਰੇਸ਼ਾਨੀ ਬਹੁਤ ਜ਼ਿਆਦਾ ਆਉਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਵੱਡੇ ਵੱਡੇ ਖੱਡੇ ਪਏ ਆ, ਪਾਣੀ ਖੜਾ ਹੈ, ਘੱਟਾ ਮਿੱਟੀ ਹੁਣ ਵੀ ਇੰਨਾ ਜ਼ਿਆਦਾ ਹੈ, ਇੱਥੇ ਖੜ੍ਹ ਨਹੀਂ ਹੋ ਰਿਹਾ। ਇਸੇ ਜਗ੍ਹਾ ਤੇ ਇੱਕ ਲੜਕੀ ਥੱਲੇ ਆ ਜਾਂਦੀ ਹੈ। ਤਸਵੀਰਾਂ ਜੇ ਟਰੱਕਾਂ ਦੀ ਗੱਲ ਕਰਦੇ ਹਾਂ ਤਾਂ ਟਰੱਕਾਂ ਵਾਲਿਆਂ ਨੇ ਵੀ ਮਾਲ ਲੈ ਕੇ ਇੱਥੋਂ ਲੰਘਣਾ ਹੈ। ਸਪੈਸ਼ਲ ਲੱਗੀ ਹੋਈ ਹੈ, ਸਪੈਸ਼ਲ ਲੱਗੀ ਤਾਂ ਗੱਡੀਆਂ ਜ਼ਿਆਦਾ ਲੱਗਦੀਆਂ ਨੇ। ਦਿੱਕਤਾਂ ਜਿਹੜੀਆਂ ਨੇ ਲੋਕੇ ਇਲਾਕੇ ਦੇ ਲੋਕਾਂ ਨੂੰ ਝੱਲਣੀਆਂ ਪੈਂਦੀਆਂ ਨੇ। ਸਾਰੇ ਲੋਕ ਹੀ ਖੜੇ ਨੇ, ਇੱਧਰ ਕੈਮਰਾ ਘੁਮਾ ਕੇ ਦਿਖਾ ਦੇ, ਜਿੰਨੇ ਲੋਕ ਖੜੇ ਨੇ ਸਾਰੇ ਲੋਕ ਹੀ ਇਸੇ ਸਮੱਸਿਆ ਤੋਂ ਪਰੇਸ਼ਾਨ ਨੇ। ਆਖਰਕਾਰ ਦਾਅਵੇ ਵੱਡੇ ਕਰ ਦਿੱਤੇ ਜਾਂਦੇ ਨੇ, ਵਿਕਾਸ ਦੀਆਂ ਗੱਲਾਂ ਕਰ ਦਿੱਤੀਆਂ ਜਾਂਦੀਆਂ ਨੇ, ਇਲੈਕਸ਼ਨ ਚੱਲ ਰਿਹਾ, ਵਾਅਦੇ ਲਾਰੇ ਲਾ ਕੇ ਸਾਰੇ ਲੋਕ ਵੋਟਾਂ ਲੈ ਜਾਂਦੇ ਨੇ। ਕੀੜੀ ਦੇ ਘਰ 'ਚ ਨਰੈਣ ਵੀ ਆ ਜਾਂਦੇ ਨੇ, ਵੋਟਾਂ ਲੈਣ ਵੀ ਆ ਜਾਂਦੇ ਨੇ, ਪਰ ਬੱਬੂ ਮਾਨ ਜੇ ਰਾਜ ਬਰਾੜ ਦਾ ਗਾਣਾ ਹੈ ਵੀ ਕੀੜੀ ਦੇ ਘਰ 'ਚ ਨਰੈਣ ਆਣਗੇ ਤੇ ਵੋਟਾਂ ਲੈਣ ਆਣਗੇ, ਵੋਟਾਂ ਲੈਣ ਜ਼ਰੂਰ ਆਣਗੇ, ਪਰ ਆਹ ਹਾਲਾਤ ਆਹ ਹਾਲਾਤ 'ਚ ਏਸੀ ਗੱਡੀਆਂ ਦੇ 'ਚ ਲੀਡਰ ਬਹਿ ਕੇ ਚਲੇ ਜਾਂਦੇ ਨੇ। ਇਹਨਾਂ ਨੂੰ ਇਹ ਗੱਲਾਂ ਦਿਖਾਈ ਕਿਉਂ ਨਹੀਂ ਦਿੰਦੀਆਂ? ਇਹ ਸਮੱਸਿਆ ਪੂਰੇ ਇਲਾਕੇ ਨੂੰ ਮੁਸ਼- ਪਰੇਸ਼ਾਨ ਕਰ ਰਹੀ।
ਪਾਣੀ ਦਿੱਕਤ ਬਹੁਤ ਆਉਂਦੀ, ਖੜ੍ਹ ਜਾਂਦੇ, ਬੜੇ ਐਕਸੀਡੈਂਟ ਹੁੰਦੇ ਨੇ, ਲੰਘਣੇ ਔਖਾ ਹੋ ਜਾਂਦਾ ਸਾਰਿਆਂ ਨੂੰ।
ਅੱਛਾ, ਕੱਲ ਤੁਹਾਡੇ ਇੱਥੇ ਪ੍ਰੋਗਰਾਮ ਸੀ ਆਮ ਆਦਮੀ ਪਾਰਟੀ ਦਾ, ਆਏ ਸੀ ਉਹ?
ਸਰ, ਉਸ ਰਿਗਾਰਡਿੰਗ ਪਤਾ ਨਹੀਂ, ਮੈਂ ਬਾਹਰ ਸੀ, ਲੁਧਿਆਣੇ ਗਿਆ ਸੀ, ਮੇਰਾ ਗਾਰਮੈਂਟ ਦਾ ਬਿਜ਼ਨਸ ਹੈ।
ਹੋਰ ਹੋਰ ਵੀ ਬੰਦੇ ਆਉਂਦੇ ਹੋਣਗੇ ਦੂਜੀਆਂ ਪਾਰਟੀਆਂ ਦਾ, ਅਕਾਲੀ ਦਲ ਵਾਲੇ, ਭਾਜਪਾ ਵਾਲੇ।
ਗੱਡੀਆਂ ਇੱਥੋਂ ਲੰਘਦੀਆਂ, ਲੰਘ ਕੇ ਚਲੇ ਜਾਂਦੇ ਨੇ, ਪਰ ਕਿਸੇ ਨੂੰ ਮੁਸ਼ਕਲ ਇੱਥੋਂ ਦੀ ਮੁਸ਼ਕਿਲ ਨਹੀਂ ਦਿਖਦੀ। ਇੱਥੋਂ ਦੀ ਮੁਸ਼ਕਿਲ ਨਾ ਹੀ ਦਿਖੀ ਹੈ ਪਹਿਲਾਂ ਵੀ, ਨਾ ਹੀ ਹੁਣ ਦਿਖਦੀ ਹੈ ਜੀ। ਇੱਥੋਂ ਤੱਕ ਕਿ ਇੱਥੋਂ ਦਾ ਰਸਤਾ ਵੀ ਪਾਸ ਸੀ ਪਹਿਲਾਂ, ਪਾਸ ਹੈ ਅਜੇ ਵੀ ਰੇਲਵੇ ਦਾ ਵੀ, ਉਹ ਰਸਤਾ ਵੀ ਨਹੀਂ ਬਣਵਾਇਆ ਗਿਆ। ਮਤਲਬ ਉਧਰੋਂ ਜਿਹੜੇ ਉੱਤੋਂ ਦੀ ਪੁੱਲ ਦੀ ਜਾਂਦੇ ਨੇ ਵੱਲ ਕੇ, ਉਹੀ ਜੇ ਇੱਥੋਂ ਲੰਘਦੇ ਤਾਂ ਉੱਥੋਂ ਵੀ ਐਕਸੀਡੈਂਟ
ਜਿਹੜਾ ਉਹ ਰਸਤਾ ਹੈ, ਉਹ ਰਸਤਾ ਖਰਾਬ ਹੈ।
ਉਹ ਵੀ ਸਾਰਾ ਟੁੱਟਿਆ ਹੋਇਆ ਜੀ, ਭਾਵੇਂ ਉਹ ਰੇਲਵੇ ਦੇ ਅੰਡਰ ਆਉਂਦਾ।
ਬਿਲਕੁਲ ਜੀ, ਚਾਹੇ ਰੇਲਵੇ ਦੇ ਅੰਡਰ ਆਉਂਦਾ, ਚਾਹੇ ਕਿਸੇ ਦੇ ਅੰਡਰ ਆਉਂਦਾ, ਚਾਹੇ ਨਗਰ ਕੌਂਸਲ ਦੇ ਅੰਡਰ ਆਉਂਦਾ, ਪਰ ਜੇਕਰ ਤੁਹਾਡੇ ਕੋਲ ਹਰ ਤਰ੍ਹਾਂ ਦਾ ਟੈਕਸ ਵਸੂਲ ਕੀਤਾ ਜਾਂਦਾ ਤਾਂ ਸੜਕਾਂ ਬਣਾਉਣੀਆਂ ਸਰਕਾਰ ਦਾ ਫਰਜ਼ ਹੈਗਾ। ਤੇ ਸੜਕਾਂ ਦੀ ਸਮੱਸਿਆ ਜਿਹੜੀ ਕੀ ਹੈ, ਚਲਦੇ ਇਲੈਕਸ਼ਨ ਦੇ ਵਿੱਚ ਇੱਕ ਵੱਡੀ ਪੋਲ ਖੁੱਲਦੀ ਹੋਈ ਜ਼ਰੂਰ ਦਿਖਾਈ ਦੇ ਰਹੀ ਹੈ। ਇਸ ਇਸ ਔਰਤ ਦੀ ਛੋਟੀ ਬੱਚੀ ਇਸੇ ਜਗ੍ਹਾ ਤੇ ਇਸੇ ਜਗ੍ਹਾ ਤੇ ਥੱਲੇ ਆ ਜਾਂਦੀ ਹੈ, ਕਹਿੰਦੀ ਮਾਮਲਾ ਰਫਾ ਦਫਾ ਕਰ ਦਿਆ, ਮੂੰਹ ਚੁੱਪ ਕਰਾਇਆ ਗਿਆ। ਤੁਹਾਡੀ ਬੇਟੀ ਸੀ? ਕੀ ਨਾਮ ਹੈ ਤੇਰਾ?
रतन जी।
रतन जी, क्या हुआ था उस दिन?
उस दिन सर रेड़ी लेकर आ रहे थे, ठीक है, एक रेड़ी टपा लिया, एक रेड़ी जब टपा रहे हैं ना यकदम उसने गाड़ी लिया के मोड़ दिया और चक्के ऊपर चढ़ाया। वो रेहड़ी खड़ा देखो सामने, वो चक्के ऊपर चढ़ा दिया।
हम्म।
वो बच्चे बच्चे उलट गया, वो चक्के के नीचे आ गया। उसने गाड़ी आगे भगा दिया, वो बच्चे दब गया नीचे।
उसके बाद क्या हुआ?
उसके बाद पुलिस वाला आया, सुनवाई किया ना, बच्चे को उठा कर वहाँ रख दिए सर।
हम्म।
रखने के बाद हमको वो रेहड़ी में लाद, बच्चे को लाद लिया फिरोजपुर जाने के लिए। बस हमको बैठने भी नहीं दिया गाड़ी में।
हम्म।
वो बोल रहा है कि तू कहाँ जाएगा बच्चे को लेके? बच्चे, मैं कहा मैं उसका बाप हूँ, मैं साथ में जा सकता हूँ।
हम्म। उसका कोई किराया मुलायजा वगैरह हुआ? क्या हुआ, क्या कार्रवाई?
वो मुलाजिम था जी।
ਅੱਛਾ, ਬਿਲਕੁਲ ਜੀ, ਇਹ ਗਰੀਬ ਬੱਚਿਆਂ ਦਾ ਪਰਿਵਾਰ ਸੀ। ਕਿਹੜਾ ਡਰਾਈਵਰ ਹੈ? ਹਾਂਜੀ, ਕੀ ਗੱਲ ਹੈ, ਤੁਹਾਡੀ ਗੱਡੀ 'ਚ ਥੱਲੇ ਆਏ ਸੀ ਉੱਥੇ?
ਨੂੰ ਮੇਰੀ ਗੱਡੀ ਥੱਲੇ ਨਹੀਂ ਆਏਗੇ।
ਅੱਛਾ।
ਗੱਡੀ ਇਹਨਾਂ ਦੇ ਜਵਾਕ ਭੱਜ ਭੱਜ ਕੇ ਚੜ੍ਹਦੇ ਨੇ ਮਗਰ ਡਾਲਿਆਂ ਤੇ, ਨਹੀਂ ਤਾਂ ਉਹ ਜਾ ਕੇ ਵੇਖ ਲਓ ਪਲੇਟੀ ਤੇ ਨਾਕੇ ਤੇ ਕਿੰਨੇ ਜਵਾਕ ਨੇ ਉੱਥੇ, ਘੱਟੋ ਘੱਟ ਵੀਹ ਤੀਹ ਜਵਾਕ ਹੋਣਗੇ।
ਹੂੰ।
ਜੇ ਅੱਗੋਂ ਕਹੀਏ ਤੇ ਕਹਿਣਗੇ ਕੋਈ ਡਰ ਨਹੀਂ।
ਹੂੰ। ਅੱਛਾ, ਤੇ ਜਿਹੜੀ ਆਹ ਸੜਕ ਟੁੱਟੀ ਹੋਈ ਆ, ਦਿੱਕਤ ਹੈ ਤੁਹਾਨੂੰ, ਤੁਸੀਂ ਗੱਲ ਨਹੀਂ ਕਰਦੇ? ਜੇ ਮਾਲ ਢੋਂਦੇ ਹੋ ਤੇ ਇਹਨੂੰ ਬਣਾਇਆ ਜਾਵੇ, ਦਿੱਕਤਾਂ ਆਉਣ ਹੀ ਨਾ ਲੋਕਾਂ ਨੂੰ।
ਇਹਨਾਂ ਦੇ ਉੱਤੇ ਸਰ ਮਿੱਟੀ ਪਾਈ ਏ, ਪਹਿਲੋਂ ਵਾਧੂ ਮਿੱਟੀ ਪਾਈ ਏ।
ਮਿੱਟੀ ਨਾਲ ਨਹੀਂ ਰੁਕੂਗਾ ਨਾ।
ਹਾਂ, ਤੇ ਕੋਈ ਠੇਕੇਦਾਰ ਦੇ ਵੀ ਕੋਈ ਕਮੀ ਹੈਗੀ ਏ ਜਿਹਨੇ ਬਣਾਈ ਏ ਸੜਕ। ਹੁਣ ਕੀ ਪਤਾ ਕਿਹੜਾ ਠੇਕੇਦਾਰ ਏ, ਕਿਹੜਾ ਨਹੀਂ।
ਹੂੰ।
ਠੇ ਰੋਜ਼ ਹੀ ਰੋਜ਼ ਹੀ ਰੋਜ਼ਾਨਾ।
ਅੱਛਾ, ਸਪੈਸ਼ਲ ਰੋਜ਼ ਲੱਗਦੀ ਹੈ ਕਿ ਦਿਨ ਪਾ ਕੇ? ਤੇ ਰੋਜ਼ ਹੀ ਪਰੇਸ਼ਾਨੀ ਹੈ ਲੋਕਾਂ ਨੂੰ ਵੀ, ਤੁਹਾਨੂੰ ਵੀ ਪਰੇਸ਼ਾਨੀ ਹੈ, ਗੱਡੀ ਹੇਠਾਂ ਤੋਂ ਆਉਂਦੀ ਹੈ।
ਹਾਂਜੀ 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 ਹਾਂਜੀ, ਪੂਰੀ ਪਰੇਸ਼ਾਨੀ ਹੈ ਜੀ।
ਯਾਨੀ ਕਿ ਟਰੱਕਾਂ ਵਾਲੇ ਵੀ ਪਰੇਸ਼ਾਨ ਤੇ ਲੋਕ ਵੀ ਪਰੇਸ਼ਾਨ। ਬਿਲਕੁਲ ਜੀ, ਟਰੱਕਾਂ ਵਾਲੇ ਪਰੇਸ਼ਾਨ ਤੇ ਲੋਕ ਵੀ ਪਰੇਸ਼ਾਨ ਨੇ। ਪਰੇਸ਼ਾਨੀ ਦਾ ਹੱਲ ਕਿਹਨੇ ਕਰਨਾ ਹੈ? ਹੱਲ ਹੁਣ ਵੋਟਾਂ ਦਾ ਸੀਜ਼ਨ ਹੈ, ਜੇ ਲੋਕ ਸਿਆਣੇ ਹੋ ਜਾਣ, ਹੱਲ ਪਹਿਲਾਂ ਕਰਾ ਲੈਣ ਤੇ ਵੋਟਾਂ ਬਾਅਦ ਚ ਪਾਉਂਦੇ, ਤਾਂ ਇਹਨਾਂ ਲੋਕਾਂ ਨੇ ਸੋਚਣਾ ਹੈਗਾ। ਪਰ ਸਾਡਾ ਕੰਮ ਲੋਕਾਂ ਦੀ ਆਵਾਜ਼ ਪ੍ਰਸ਼ਾਸਨ ਤੱਕ ਤੇ ਪ੍ਰਸ਼ਾਸਨ ਤੋਂ ਕੰਮ ਕਰਵਾ ਕੇ ਦੇਣਾ ਇਹਨਾਂ ਲੋਕਾਂ ਤੱਕ। ਪਰ ਪ੍ਰਸ਼ਾਸਨ ਇਸ ਖਬਰ ਤੋਂ ਬਾਅਦ ਕੋਈ ਕਾਰਵਾਈ ਕਰਦਾ ਜਾਂ ਨਹੀਂ ਕਰਦਾ, ਇਹ ਤਾਂ ਬਾਅਦ ਦੀ ਗੱਲ ਹੈ। ਪਰ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈਗੀ ਹੈ, ਜਿਸ ਕਰਕੇ ਅਸੀਂ ਕਹਿੰਦੇ ਹਾਂ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਲੋਕਾਂ ਦੀ ਗੱਲ ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਸਾਡਾ ਫਰਜ਼ ਹੈ ਤੇ ਪ੍ਰਸ਼ਾਸਨ ਚਾਹੀਦਾ ਇਹਨਾਂ ਲੋਕਾਂ ਦੀ ਮੁਸੀਬਤ ਦਾ ਹੱਲ ਕਰ ਲਿਆ ਜਾਏ। ਦੇਖਦੇ ਰਹੋ GURUHARSAHAI LIVE। ਪੱਤਰਕਾਰ ਸਾਥੀ ਗੁਰਮੀਤ ਦੇ ਨਾਲ ਮੈਂ ਸਤਪਾਲ ਸਿੰਘ, ਦਾਣਾ ਮੰਡੀ, ਰੇਲਵੇ ਬਸਤੀ, ਗੁਰੂ ਹਰਸਹਾਇ।